ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਚੱਲ ਪਏ ਹੁਣ ਆਪਾਂ ਧੂਰੀ ਨੂੰ ਤੇ ਜਾਂਦੇ ਹਾਂ ਗੀਤ ਦੀ ਤਿਆਰੀ ਲਾਉਣ। ਤੇ ਬਾਕੀ ਮਿਲਦੇ ਹਾਂ ਜੀ ਧੂਰੀ ਜਾ ਕੇ ਹੁਣ ਆਪਾਂ। ਲਓ ਵੀ ਜੀ, ਆਪਾਂ ਤਿਆਰੀ ਕਰਕੇ ਚੱਲ ਪਏ ਵਾਪਸ ਪਿੰਡ ਨੂੰ। ਸਾਹਮਣੇ ਓਵਰ ਬ੍ਰਿਜ ਆਪਣੇ ਤੇ ਇਸ ਗਲੀ ਦੇ ਵਿੱਚ ਪਾਉਂਦੇ ਨੇ ਤਿਆਰੀ ਕਰਨ। ਤੇ ਹੁਣ ਮਿਲਦੇ ਹਾਂ ਜੀ ਘਰੇ ਜਾ ਕੇ। ਬਹੁਤ ਵਧੀਆ ਅੱਜ ਤਿਆਰੀ ਹੋਈ ਹੈਗੀ ਜੀ ਆਪਣੀ। ਤੇ ਦੇਖਦੇ ਹਾਂ ਹੁਣ ਆਪਾਂ ਨੂੰ ਕਦੋਂ ਡੇਟ ਮਿਲਦੀ ਹੈ ਰਿਕਾਰਡਿੰਗ ਦੀ, ਤੇ ਫਿਰ ਆਪਾਂ ਡੱਬ ਕਰ ਦਾਂਗੇ ਗਾਣਾ। ਉਸ ਤੋਂ ਬਾਅਦ ਬਹੁਤ ਘੈਂਟ ਗਾਣਾ ਹੈ ਇੱਕ ਜਿਹੜਾ ਆਪਾਂ ਕਰ ਰਹੇ ਹਾਂ। ਚਲੋ ਜੀ, ਪਿੰਡ ਜਾ ਕੇ ਮਿਲਦੇ ਹਾਂ।
ਲਓ ਜੀ, ਘਰੇ ਆ ਕੇ ਚਾਹ ਪਾਣੀ ਪੀ ਕੇ ਅਸੀਂ ਚੱਲ ਪਏ ਸਾਡੇ ਨਾਨਕਿਆਂ ਨੂੰ ਮਿਲਣ ਵਾਸਤੇ। ਹੁਣ ਅਸੀਂ ਅੱਜ ਰਹਿ ਕੇ ਆਵਾਂਗੇ ਇੱਕ ਰਾਤ ਉੱਥੇ, ਤੇ ਸ਼ਾਮ ਜੀ ਨੂੰ ਅਸੀਂ ਚੱਲੇ ਹਾਂ, ਕੱਲ੍ਹ ਨੂੰ ਮੁੜਾਂਗੇ। ਤੇ ਘਰੋਂ ਅਸੀਂ ਖਿੱਚਤੀ ਗੱਡੀ, ਹੁਣ ਅਸੀਂ ਚੱਲੇ ਆਂਗੇ ਆਪਣੇ ਨਾਨਕੀ ਪਿੰਡ ਰੰਗੀਆਂ, ਸੇਖਾ ਰੰਗੀਆਂ। ਤੇ ਹੁਣ ਮੁੜਾਂਗੇ ਆਪਾਂ ਕੱਲ੍ਹ ਨੂੰ।
ਮਾੜਾ ਫੋਨ ਮਾਰ ਦੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਰਦੇ ਹਾਂ ਆਪਾਂ ਕੱਲ੍ਹ ਵਾਲਾ ਵਲੌਗ ਕੰਟੀਨਿਊ। ਤੇ ਮੈਂ ਅੱਜ ਤੁਹਾਨੂੰ ਦੱਸਿਆ ਸੀ ਕੱਲ੍ਹ ਅਸੀਂ ਗਏ ਹੋਏ ਆਪਣੇ ਨਾਨਕੀ, ਤੇ ਰਾਤ ਬਹੁਤ ਹਨੇਰੇ ਤੱਕ ਗੱਲਾਂ ਬਾਤਾਂ ਕੀਤੀਆਂ। ਤੇ ਹੁਣ ਮੈਂ ਬੈਠਾ, ਦੇਖੋ ਕਮਰਾ ਮਾਮਾ ਜੀ ਦਾ। ਦੇਖੋ ਜੀ। ਤੇ ਆਪਾਂ ਹਜੇ ਬੈਠੇ ਹਾਂ ਰਜਾਈ ਦੇ ਵਿੱਚ ਹੀ, ਕਿਉਂਕਿ ਬੈਠਿਆਂ ਨੂੰ ਵਿਹਲਿਆਂ ਨੂੰ ਠੰਡ ਲੱਗੀ ਜਾਂਦੀ ਹੈ। ਤੇ ਹੁਣ ਬਾਹਰ ਧੁੱਪ ਆਊਗੀ ਤੇ ਫਿਰ ਉੱਥੇ ਧੁੱਪੇ ਜਾਵਾਂਗੇ। ਤੇ ਬਾਕੀ ਫਿਰ ਦਿਨੇ ਹੁਣ ਚੱਲਦੇ ਹਾਂ, 10-11 ਵਜੇ ਆਪਾਂ ਜਾਵਾਂਗੇ, 12 ਵਜੇ ਪਿੰਡ ਨੂੰ। ਤੇ ਚਲੋ ਜੀ, ਮਿਲਦੇ ਹਾਂ ਦਿਨੇ। ਲਓ ਜੀ, ਅਸੀਂ ਰੋਟੀ ਟੁੱਕ ਖਾ ਕੇ, ਚਾਹ ਪਾਣੀ ਪੀ ਕੇ ਵੱਜ ਗਏ ਸਾਨੂੰ 12, 12:30, ਤੇ ਹੁਣ ਅਸੀਂ ਚੱਲ ਪਏ ਪਿੰਡ ਨੂੰ। ਤੇ ਇਹ ਰੰਗੀਆਂ ਪਿੰਡ ਦਾ ਆ ਗਿਆ ਬੱਸ ਸਟੈਂਡ, ਤੇ ਉਹ ਸਾਹਮਣੇ ਬੱਸ ਸਟੈਂਡ ਬਣਿਆ ਹੋਇਆ। ਤੇ ਹੁਣ ਅਸੀਂ ਚੱਲਾਂਗੇ ਪਿੰਡ ਤੇ ਮਿਲਾਂਗੇ ਹੁਣ ਪਿੰਡ ਜਾ ਕੇ, ਕਿਉਂਕਿ ਰਿਸ਼ਤੇਦਾਰੀ ਦੇ ਵਿੱਚ ਆਪਾਂ ਬੈਠੇ ਥੱਕ ਜਾਂਦੇ ਹਾਂ। ਤੇ ਆਹ ਸਾਹਮਣੇ ਅਸੀਂ ਅਲਾਲ ਆਏ ਤੇ ਪਿੰਡ, ਇੱਥੇ ਲੱਗਿਆ ਹੋਇਆ ਫਾਟਕ ਤੇ ਆ ਰਹੀ ਹੈ ਰੇਲ ਗੱਡੀ, ਬਹੁਤ ਧੀਰੇ ਧੀਰੇ ਆ ਰਹੀ ਹੈ, ਹੌਲੀ ਹੌਲੀ, ਕਿਉਂਕਿ ਸਟੇਸ਼ਨ ਤੋਂ ਚੱਲੀ ਹੈ, ਕ੍ਰਾਸ ਪਏ ਹੋਏ ਨੇ ਇੱਥੇ ਗੱਡੀਆਂ ਦੇ। ਤੇ ਇੱਥੇ ਲੱਗ ਗਿਆ ਸਾਨੂੰ ਕਾਫੀ ਟਾਈਮ, 10-15 ਮਿੰਟ। ਤੇ ਇੱਕ ਗੱਡੀ ਗਈ ਹੈ, ਦੂਸਰੀ ਗੱਡੀ ਉੱਧਰੋਂ ਆ ਗਈ। ਇਹ ਗੱਡੀ ਨਹੀਂ ਹੈਗੀ, ਇੰਜਨ ਨੇ ਦੋਵੇਂ, ਦੋ ਇੰਜਨ ਨੇ ਪਏ ਗੱਡੀ ਦੇ। ਤਾਂ ਕਰਕੇ ਇੱਥੇ ਕ੍ਰਾਸ ਪਏ ਹੋਏ ਤੇ ਟਾਈਮ ਲੱਗ ਗਿਆ ਕਾਫੀ।
ਇਹ ਵੀ ਇਹਨਾਂ ਨੂੰ ਉੱਧਰ ਉੱਧਰ ਹੀ ਲਿਜਾਣੇ ਪੈਂਦੇ ਨੇ, ਹਨਾ?
ਹੈਲੋ ਜੀ, ਆਪਾਂ ਕਰਦੇ ਹਾਂ ਤੀਜੇ ਦਿਨ ਦਾ ਵਲੌਗ ਕੰਟੀਨਿਊ। ਤੇ ਅੱਜ ਅਸੀਂ ਚੱਲੇ ਹਾਂ ਜੀ ਗੀਤ ਰਿਕਾਰਡ ਕਰਨ ਲੁਧਿਆਣੇ, ਤੇ ਤਿਆਰ ਆਂਗੇ, ਬਸ ਤੁਰਦੇ ਹਾਂ ਤੇ ਮਿਲਾਂਗੇ ਹੁਣ ਲੁਧਿਆਣੇ ਜਾ ਕੇ।
ਜਿਹੜੇ ਤਕੜੇ ਬਹੁਤ ਤੇ।
ਥੋੜੇ ਟਾਈਮ ਵਾਲਿਆਂ ਨੇ ਇੱਕ ਹੋਰ ਕੱਢਿਆ।
ਆਈਸ਼ਰ ਵਾਲੇ ਤਾਂ ਥੋੜੇ ਟਾਈਮ ਹੀ ਆ, ਬੁੜੇ ਵਾਂਗੂ ਤੁਰਨ ਲੱਗ ਜਾਂਦੇ ਨੇ।
60-50 ਕੱਢੇ ਤੇ ਇਹਨਾਂ ਨੇ ਆਈਸ਼ਰ ਵਾਲਿਆਂ ਨੇ।
ਇਹ ਗੱਡੀਆਂ ਤਾਂ ਆਈਸ਼ਰ ਵਾਲੇ
ਥੋੜਾ ਪਹੁੰਚਿਆ ਹਲੇ ਤਾਂ ਸਹੀ ਹੈ।
ਬਾਜ਼ਾਰ ਬਜ਼ੂਰ ਚ ਤਾਂ ਨਹੀਂ ਲੁਧਿਆਣੇ।
ਲਓ ਜੀ, ਅਸੀਂ ਪਹੁੰਚ ਗਏ ਸਟੂਡੀਓ ਤੇ ਹਜੇ ਕਰ ਰਹੇ ਹਾਂ ਵੇਟ।
ਹੈਲੋ।
ਕਹਿੰਦੇ ਜੀ 10 ਕੁ ਮਿੰਟ ਲੱਗਣਗੇ। ਤੇ ਨਾਲ ਗੱਗੀ ਕਾਤਰੋਂ।
ਮੈਂ ਸ਼ਾਮ ਤੱਕ। ਹਾਂ। ਨਾ, ਸ਼ੂਟਿੰਗ ਤਾਂ ਕਾਹਨੂੰ ਕਰਦੇ ਆ। ਵੀ ਦੋ ਚਮਟੇ ਨੇ, ਚਮਟਾ ਤੂੰ, ਬਾਕੀ ਚੰਨ ਮੱਖਣਾ।
ਜਮਾ ਸਹੀ ਹੈ ਨਾ, ਵੱਧ
ਲਓ ਜੀ, ਅਸੀਂ ਪਹੁੰਚੇ ਹਾਂ ਕੈਂਥ ਸਟੂਡੀਓ ਲੁਧਿਆਣਾ। ਇੱਥੇ ਹੋਣੀ ਆਪਣੀ ਰਿਕਾਰਡਿੰਗ। ਤੇ ਨਾਲ ਕੁਲਵੀਰ।
ਇਹ ਯਾਰ ਗਾਣੇ ਤਾਂ ਉਹ
ਅਸੀਂ ਹੋ ਗਏ
ਤਾਂ ਹੀ ਤੈਨੂੰ ਮੈਂ ਕਿਹਾ ਸੀ, ਮੈਂ ਕਿਹਾ ਜਿਵੇਂ ਤੁਹਾਨੂੰ ਠੀਕ ਲੱਗਦਾ ਵੀ ਉਵੇਂ ਕਰ ਲਓ ਵੀ ਪਰ
ਗਾਣਾ ਰਿਕਾਰਡ
ਆਹੀ ਗਲੀ ਹੈ ਤੇ ਨਾ ਸਾਹਮਣੇ ਆਪਾਂ।
ਮੈਂ ਆਪ ਤਾਂ ਮੈਂ ਕਿਹਾ ਤੁਸੀਂ ਲੈਣੀ ਹੁੰਦੀ।
ਇੱਧਰ ਤਾਂ ਆਪਾਂ ਆਏ।
ਲਓ ਜੀ, ਚੱਲ ਪਏ।
ਆਹੋ, ਜਾਣੀ ਆਹੀ ਗਲੀ ਤੋਂ ਆ ਕੇ ਆਏ ਮੁੜ ਗਏ ਤੇ ਆਪਾਂ।
ਨਹੀਂ।
ਲਓ ਜੀ, ਚੱਲ ਪਏ ਘਰਾਂ ਨੂੰ ਵਾਪਸ। ਤੇ ਰਾਹ 'ਚ ਵੀ ਸਾਨੂੰ ਲੱਗੂ ਟਾਈਮ, ਅਸੀਂ ਰੁਕਣਾ ਇੱਕ ਜਗ੍ਹਾ।
ਮੈਂ ਐਮਐਲਏ ਦਾ ਮੁੰਡਾ, ਉਹ ਵੀ ਨਹੀਂ ਚੱਲਦਾ।
ਨਗਰ ਕੀਰਤਨ ਲੰਘ ਕੇ ਯਾਰ।
ਪੁੱਛਦੇ ਹੀ ਨਹੀਂ ਕੋਈ, ਸਾਰਾ ਕੰਮ ਆਨਲਾਈਨ ਹੈ।
ਵਧੀਆ।
ਤੁਹਾਡੇ ਘਰੇ ਆਏ ਦਾ ਪਤਾ ਲੱਗੂਗਾ। ਆ ਹੁਣ ਆਇਆ ਆਪਾਂ, ਜਾ ਕੇ ਆਇਆ, ਕਿਤੇ ਵੀ ਕੋਈ ਗਲਤੀ ਕਰ ਗਈ ਆਪਾਂ।
ਲਓ ਜੀ, ਅਸੀਂ ਹੁਣ ਖੜ੍ਹ ਗਏ ਮਲੇਰਕੋਟਲਾ ਸਬਜ਼ੀ ਮੰਡੀ ਦੇ ਵਿੱਚ, ਕਿਉਂਕਿ ਇੱਥੇ ਅਸੀਂ ਕੁਛ ਸਬਜ਼ੀ ਸੁਬਜ਼ੀ ਖਰੀਦ ਲਾਂਗੇ, ਫਲ ਖਰੀਦ ਲਾਂਗੇ। ਤੇ ਬਾਕੀ ਹੁਣ ਭੁੱਖ ਲੱਗ ਗਈ ਬਹੁਤ, ਕੁਲਚੇ ਕਲਚੇ ਵਗੈਰਾ ਕਰਾ ਲਾਂਗੇ। ਤੇ ਸਬਜ਼ੀ ਮੰਡੀ ਦੇ ਵਿੱਚ ਖੜੇ ਤੇ ਉਹ ਗਏ ਹੋਏ ਨੇ।
ਹੁਣ ਨਹੀਂ ਕਹਿਣਾ, ਇਹ ਤੋਂ ਬਾਅਦ ਤਾਂ ਬੰਦ ਕਰ ਦਿੰਦੇ ਆ।
ਅੱਛਾ।
ਦੰਗਾ ਖਤਮ।
ਚੱਲ ਫਿਰ ਉੱਥੇ ਹੀ ਚੱਲਾਂਗੇ ਕੁਲਚਿਆਂ ਵਾਲੇ ਦੇ।
ਪੰਗੂ ਵਰਗੇ ਲਾਟ ਮਾਰ।
ਨਾਰੀਅਲ ਪਾਣੀ ਪੀਓ ਜੀ, ਫਲ ਖਾਓ। ਜੀ, ਹੁਣ ਅਸੀਂ ਕਰਾਉਨੇ ਇੱਥੇ ਕੁਲਚੇ। 3 ਵੱਜ ਗਏ, ਭੁੱਖ ਬਹੁਤ ਜ਼ਿਆਦਾ ਲੱਗਿਆ ਈ। ਤੇ ਵੈਸੇ ਅਸੀਂ ਰਸਤੇ ਦੇ ਵਿੱਚ ਇੱਕ ਰਿਸ਼ਤੇਦਾਰੀ ਆਉਂਦੀ ਸੀ, ਉੱਥੇ ਅਸੀਂ ਚਾਹ ਪੀ ਆਏ ਵੈਸੇ ਤਾਂ, ਪਰ ਫਿਰ ਵੀ ਕੁਛ ਖਾਧੇ ਬਿਨਾਂ ਸਾਰ ਜਿਹਾ ਨਹੀਂ ਆਉਂਦਾ ਹਨਾ। ਤੇ ਹੁਣ ਇੱਕ ਕੁਲਚਾ ਖਾ ਲਾਂਗੇ। ਤੇ ਗਏ ਹੋਏ ਨੇ ਕੁਲਚੇ ਕਰਾਉਣ ਤੇ ਮੈਂ ਬੈਠਾ ਸੀ ਗੱਡੀ ਦੇ ਵਿੱਚ। ਮਲੇਰਕੋਟਲੇ ਅਸੀਂ ਆ ਗਏ ਤੇ ਬਹੁਤ ਸੋਹਣੀ ਰਿਕਾਰਡਿੰਗ ਹੋਈ ਹੈ ਗਾਣੇ ਦੀ, ਬਹੁਤ ਹੀ ਘੈਂਟ। ਤੇ ਗਾਣੇ ਦੀ ਵਰਡਿੰਗ ਹੈ ਜਿਹੜੀ, ਉਹ ਵੀ ਬਹੁਤ ਸੋਹਣੀ ਹੈ। ਤੇ ਜਲਦੀ ਆਪਾਂ ਲੈ ਕੇ ਆਵਾਂਗੇ ਗਾਣਾ ਤੁਹਾਡੇ ਲਈ। ਤੇ ਚਲੋ ਜੀ, ਹੁਣ ਆਪਾਂ ਮਿਲਾਂਗੇ ਘਰੇ ਜਾ ਕੇ।
ਵੱਡੀ ਗੱਡੀ ਹੈ ਤਾਂ।
ਗੱਗੀ ਨੂੰ ਤਾਂ ਹਾਂ, ਪਰ ਘਰੇ ਹੀ ਹੈ ਇਹਦਾ ਸਕੂਟਰ ਨਾ। ਮੈਂ ਭੁੱਲ ਗਿਆ।
ਕੈਪਸੂਲ ਲੈ ਲਈ ਤੂੰ ਪਿਸ਼ਾਬ ਦੇ।
ਲਓ ਜੀ, ਆਪਾਂ ਘਰੇ ਆ ਗਏ ਤੇ ਹੋ ਗਈ ਸ਼ਾਮ। ਹੁਣ ਆਪਾਂ ਕਰਦੇ ਹਾਂ ਬਲੌਗ the and. ਤੇ ਬਿਲਕੁਲ ਕਵੇਲੇ ਸ਼ਾਮ ਦਿਨ ਤੇ ਘਰੇ ਆਵਾਂਗੇ। ਤੇ ਕੱਲ੍ਹ ਨੂੰ ਮਿਲਾਂਗੇ ਜੀ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।